ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵੀਂ ਕਹਾਣੀ ਲੈ ਕੇ ਆਇਆ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਅਤੇ ਤੁਸੀਂ ਹੈੱਡਫੋਨ ਦੀ ਵਰਤੋਂ ਜ਼ਰੂਰ ਕਰਿਓ। ਤੁਹਾਨੂੰ ਸਾਰਿਆਂ ਨੂੰ ਕਹਾਣੀ ਪਸੰਦ ਵੀ ਆਵੇਗੀ। ਮੇਰਾ ਨਾਮ ਬੱਬੂ ਹੈ ਤੇ ਮੇਰੀ ਉਮਰ 23 ਸਾਲ ਹੈ। ਮੈਂ ਮੋਗੇ ਦਾ ਰਹਿਣ ਵਾਲਾ ਹਾਂ। ਮੈਂ ਬਹੁਤ ਟਾਈਮ ਤੋਂ ਇਹ ਕਹਾਣੀਆਂ ਪੜ੍ਹ ਰਿਹਾ ਹਾਂ ਤੇ ਅੱਜ ਮੈਂ ਆਪਣੀ ਅਸਲ ਕਹਾਣੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ, ਜੋ ਕਿ ਪਿਛਲੇ ਮਹੀਨੇ ਮੇਰੇ ਨਾਲ ਹੋਈ। ਗੱਲ ਨਵੰਬਰ ਮਹੀਨੇ ਦੀ ਹੈ। ਠੰਡ ਸ਼ੁਰੂ ਹੋ ਚੁੱਕੀ ਸੀ। ਮੇਰੇ ਤਾਏ ਦਾ ਘਰ ਸਾਡੇ ਘਰ ਦੇ ਬਿਲਕੁਲ ਨਾਲ ਹੀ ਹੈ। ਉਹਨਾਂ ਦੇ ਘਰੇ ਤਾਇਆ ਤੇ ਤਾਈ ਤੇ ਉਹਨਾਂ ਦਾ ਮੁੰਡਾ ਤੇ ਉਹਦੀ ਘਰਵਾਲੀ ਹੁੰਦੀ ਹੈ। ਤਾਈ ਦਾ ਨਾਮ ਸੁਲਿੰਦਰ ਕੌਰ ਹੈ। ਤਾਈ ਦੀ ਉਮਰ 49 ਸਾਲ ਹੈ ਤੇ ਫਿਗਰ 36-26 ਤੇ ਪਿਆਰੀ ਹੈ ਅਤੇ ਉਹਨਾਂ ਦੇ ਅੰਬ ਕੁਝ ਜ਼ਿਆਦਾ ਹੀ ਵੱਡੇ ਹੈ, ਜਿਸ ਦਾ ਮੈਂ ਸ਼ੁਰੂ ਤੋਂ ਹੀ ਦੀਵਾਨਾ ਹਾਂ। ਤੇ ਇੱਕ ਦਿਨ ਤਾਈ ਘਰ ਇਕੱਲੀ ਸੀ। ਤਾਈ ਨੇ ਬਾਜ਼ਾਰ ਜਾਣਾ ਸੀ ਤੇ ਤਾਈ ਨੇ ਮੈਨੂੰ ਘਰੇ ਫੋਨ ਕਰਕੇ ਬੁਲਾ ਲਿਆ। ਮੈਂ ਬਹੁਤ ਖੁਸ਼ ਹੋਇਆ ਤੇ ਜਲਦੀ ਜਲਦੀ ਤਾਈ ਦੇ ਘਰ ਚਲਾ ਗਿਆ। ਤਾਈ ਦੇ ਘਰ ਦੇ ਬਾਹਰ ਜਾ ਕੇ ਮੈਂ ਗੇਟ ਖੜਕਾਇਆ ਤੇ ਤਾਈ ਨੇ ਗੇਟ ਖੋਲ੍ਹਿਆ। ਮੈਂ ਕਿਹਾ, "ਸਤਿ ਸ੍ਰੀ ਅਕਾਲ ਤਾਈ ਜੀ, ਕਿਵੇਂ ਹੋ ਤੁਸੀਂ?" ਤਾਈ, "ਸਤਿ ਸ੍ਰੀ ਅਕਾਲ, ਠੀਕ ਹੈ ਪੁੱਤ, ਅੱਜ ਮੈਂ ਬਾਜ਼ਾਰ ਜਾਣਾ ਸੀ, ਪਰ ਘਰੇ ਕੋਈ ਹੈਗਾ ਨਹੀਂ ਤੇ ਤੂੰ ਮੈਨੂੰ ਬਾਜ਼ਾਰ ਲੈ ਚੱਲ ਤੇ ਏਦਾਂ ਕਰ, ਸੋਫੇ ਤੇ ਬੈਠ ਜਾ, ਮੈਂ ਜਰਾ 10 ਮਿੰਟਾਂ 'ਚ ਮੈਂ ਆ ਕੇ ਆ ਗਈ। ਤਾਈ ਬਾਥਰੂਮ ਦੇ ਵਿੱਚ ਨਹਾਉਣ ਲਈ ਵੜ ਗਈ। ਮੈਂ ਸੋਫੇ ਤੇ ਬੈਠਾ ਸਹੇਲੀ ਨਾਲ ਚੈਟ ਕਰਨ ਲੱਗ ਪਿਆ। ਕੁਝ ਦੇਰ ਬਾਅਦ ਇੱਕਦਮ ਤਾਈ ਨੇ ਜ਼ੋਰਦਾਰ ਦਰਵਾਜ਼ਾ ਖੋਲ੍ਹਿਆ ਤੇ ਤਾਈ ਬਾਹਰ ਆ ਗਈ। ਪੂਰੇ ਸਰੀਰ ਤੇ ਸਾਬਣ ਲੱਗਿਆ ਹੋਇਆ ਸੀ ਤੇ ਤਾਈ ਥੱਲੇ ਡਿੱਗ ਪਈ। ਮੈਂ ਜਲਦੀ ਜਲਦੀ ਭੱਜ ਕੇ ਤਾਈ ਕੋਲ ਗਿਆ ਤੇ ਤਾਈ ਨੂੰ ਚੁੱਕਿਆ ਤੇ ਸੋਫੇ ਤੇ ਬਿਠਾਇਆ। ਚੁੱਕਦੇ ਹੋਏ ਤਾਈ ਨੂੰ ਚੰਗੀ ਤਰ੍ਹਾਂ ਮਸਲਿਆ ਤੇ ਮੋਟੇ ਮੋਟੇ ਤਰਬੂਜਾਂ ਦਾ ਸਵਾਦ ਨਹੀਂ ਲਿਆ। ਮੈਂ, "ਤਾਈ, ਤੁਸੀਂ ਠੀਕ ਤਾਂ ਹੋ? ਕੀ ਹੋ ਗਿਆ?" ਤਾਈ ਉਹ ਕਹਿੰਦੀ ਕਿ ਬਾਥਰੂਮ ਦੇ ਵਿੱਚ ਗੈਸ ਵਾਲੇ ਗੀਜ਼ਰ ਦੇ ਸਿਲੰਡਰ ਵਿੱਚੋਂ ਗੈਸ ਲੀਕ ਹੋ ਗਈ ਤੇ ਉਸ ਨਾਲ ਮੇਰਾ ਸਾਹ ਬੰਦ ਹੋ ਗਿਆ। ਤਾਈ ਥੋੜ੍ਹੀ ਬੇਹੋਸ਼ੀ ਦੀ ਹਾਲਤ ਵਿੱਚ ਸੀ ਤੇ ਮੈਨੂੰ ਲੱਗਾ ਕਿ ਇਸ ਤੋਂ ਵਧੀਆ ਹੋਰ ਮੌਕਾ ਨਹੀਂ ਮਿਲਣਾ। ਮੈਂ ਅੰਦਰ ਗਿਆ ਤੇ ਤੌਲੀਆ ਲਿਆ ਕੇ ਤਾਈ ਦੇ ਪੂਰੇ ਸਰੀਰ ਦੇ ਸਾਬਣ ਨੂੰ ਸਾਫ਼ ਕੀਤਾ। ਸਾਬਣ ਸਾਫ਼ ਕਰਦੇ ਹੋਏ ਪੂਰਾ ਮਜ਼ਾ ਲਿਆ। ਮੈਂ, "ਤਾਈ, ਤੁਹਾਡੀ ਹਾਲਤ ਠੀਕ ਨਹੀਂ, ਅੱਜ ਬਾਜ਼ਾਰ ਜਾਣ ਨੂੰ ਰਹਿਣ ਦਿੰਦੇ ਹਾਂ, ਮੈਂ ਇੱਦਾਂ ਤੁਹਾਨੂੰ ਕੱਪੜੇ ਪਾ ਦਿੰਦਾ।" ਮੈਂ ਬਾਥਰੂਮ ਵਿੱਚ ਗਿਆ ਤੇ ਉੱਥੇ ਜਾ ਕੇ ਤਾਈ ਦੇ ਜਿੰਨੇ ਵੀ ਕੱਪੜੇ ਸੀ, ਸਾਰੇ ਕੱਪੜੇ ਚੱਕ ਲਿਆਂਦੇ। ਮੈਨੂੰ ਲੱਗਾ ਕਿ ਭਾਬੀ ਦੇ ਹੋਣਗੇ, ਪਰ ਮੈਂ ਜਾਣ ਬੁੱਝ ਕੇ ਭਾਬੀ ਵਾਲੇ ਜੋ ਅੰਡਰਗਾਰਮੈਂਟ ਸੀ, ਉਹ ਚੁੱਕ ਲਿਆ ਤੇ ਬਾਹਰ ਆ ਕੇ ਮੈਂ ਤਾਈ ਨੂੰ ਫੜਾ ਦਿੱਤੇ। ਤਾਈ ਜੋ ਕਿ ਉਸ ਸਮੇਂ ਚੰਗੇ ਮੋਟੇ ਮੋਟੇ ਤਰਬੂਜਾਂ ਨੂੰ ਮਸਲ ਲਿਆ ਸੀ, ਤਾਈ ਨੂੰ ਗੈਸ ਚੜ੍ਹ ਗਈ ਸੀ। ਉਹ ਹਾਲਾਤ ਠੀਕ ਵਿੱਚ ਨਹੀਂ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਬਚਾਉਂਦੇ ਹੋਏ ਇਹ ਕਿਹਾ ਕਿ ਤੂੰ ਅੱਜ ਮੈਨੂੰ ਬਚਾ ਲਿਆ। ਫਿਰ ਕੀ ਸੀ, ਤਾਈ ਦੇ ਜਦੋਂ ਮੈਂ ਅੰਡਰਗਾਰਮੈਂਟਸ ਪਾਉਣ ਲੱਗਿਆ ਤੇ ਤਾਈ ਸੋਫੇ ਤੇ ਬੈਠੀ, ਉਹਨਾਂ ਨੇ ਲੱਤਾਂ ਚੁੱਕ ਕੇ ਖੋਲ੍ਹ ਦਿੱਤੀਆਂ ਤੇ ਮੈਂ ਉਹਨਾਂ ਦੇ ਪੈਰਾਂ ਦੇ ਵਿੱਚ ਉਹ ਕੱਪੜੇ ਪਾ ਦਿੱਤੇ। ਪੈਰਾਂ ਵਿੱਚੋਂ ਲੱਤਾਂ ਤੋਂ ਲੈ ਕੇ ਉੱਪਰ ਤੱਕ ਚੜ੍ਹਾਉਣ ਲੱਗਾ ਤੇ ਤਾਈ ਦੇ ਜੋ 42 ਸਾਈਜ਼ ਦੇ ਤਰਬੂਜ ਸੀ ਅਤੇ 38 ਸਾਈਜ਼ ਦੇ ਜੋ ਨੱਕ ਸੀ, ਉਹ ਵਿੱਚ ਫਸ ਜਾਂਦਾ ਸੀ, ਉੱਪਰੋਂ ਨਹੀਂ ਚੜ੍ਹਦੀ ਸੀ। ਉਸ ਤੋਂ ਬਾਅਦ ਉਸਨੇ ਕਿਹਾ ਕਿ ਤੂੰ ਤਾਂ ਆਪਣੇ ਭਾਬੀ ਦੀ ਚੱਕ ਲਿਆ। ਉਸ ਤੋਂ ਬਾਅਦ ਮੈਂ ਉਹਨਾਂ ਦੇ ਤਰਬੂਜਾਂ ਨੂੰ ਮਸਲਦੇ ਹੋਏ ਉੱਪਰ ਚੜ੍ਹਾ ਰਿਹਾ ਸੀ ਅਤੇ ਤਾਈ ਜੋ ਕਿ ਉਹਨਾਂ ਦੀ ਮੱਛੀ ਉਹਨੂੰ ਸਾਫ਼ ਸਾਫ਼ ਫਿਸ ਰਹੀ ਸੀ। ਮੈਂ ਮੱਛੀ ਦੇ ਉੱਪਰ ਹੱਥ ਫੇਰਨ ਲੱਗਿਆ ਅਤੇ ਤਾਈ ਵੀ ਪੂਰੀ ਗਰਮ ਹੋਣ ਲੱਗੀ। ਫਿਰ ਕੀ ਸੀ, ਬਾਹਰ ਮੀਂਹ ਪੈ ਰਿਹਾ ਸੀ ਤੇ ਤਾਈ ਨੂੰ ਕਰਾ ਦਿੱਤੀ ਹੈ ਜੰਨਤ ਦੀ ਸੈਰ। ਹੁਣ ਤੁਸੀਂ ਦੱਸੋ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।